ਸਤਿਨਾਮ ਵਾਹਿਗੁਰੂ ਸਾਹਿਬ ਜੀ। ਗਉੜੀ ਗੁਆਰੇਰੀ ਮਹਲਾ ਪੰਜਵਾਂ। ਆਨ ਰਸਾ ਜੇਤੇ ਤੈ ਚਾਖੇ, ਨਿਮਖ ਨਾ ਤ੍ਰਿਸ਼ਨਾ ਤੇਰੀ ਲਾਥੇ। ਹਰ ਰਸ ਕਾ ਤੂੰ ਚਾਖੈ ਸਾਦ, ਚਾਖਤ ਹੋਏ ਰਹੈ ਬਿਸਮਾਦ। ਅੰਮ੍ਰਿਤ ਰਸਨਾ ਪੀਓ ਪਿਆਰੀ, ਏ ਹਰ ਰਸ ਰਾਤੀ ਹੋਏ ਤ੍ਰਿਪਤਾਰੀ। ਰਹਾਉ। ਹੇ ਜੀਵਾ, ਤੂੰ ਰਾਮ ਗੁਣ ਗਾਓ, ਨਿਮਖ ਨਿਮਖ ਹਰ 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 ਧਿਆਓ। ਆਨ ਨ ਸੁਣੀਐ ਕਤਹੂੰ ਜਾਈਐ, ਸਾਧ ਸੰਗਤ ਵੱਡ ਭਾਗੀ ਪਾਈਐ। ਆਠ ਪਹਿਰ ਜੀਵੇ ਆਰਾਧ, ਪਾਰ ਬ੍ਰਹਮ ਠਾਕੁਰ ਆਗਾਧ। ਈਹਾ ਊਹਾ ਸਦਾ ਸੁਹੇਲੀ, ਹਰ ਗੁਣ ਗਾਵਤ ਰਸਨ ਅਮੋਲੀ। ਬਨਸਪਤ ਮੌਲੀ ਫਲ ਫੁੱਲ ਪੇਡੇ, ਏ ਹਰ ਰਸ ਰਾਤੀ ਬਹੁਰ ਨ ਛੋਡੇ। ਆਨ ਨ ਰਸ ਕਸ ਲਵੇ ਨ ਲਾਈ, ਕਹੋ ਨਾਨਕ ਗੁਰ ਭਏ ਹੈ ਸਹਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ 180 ਦੇ ਉੱਪਰ ਅੰਕਿਤ ਹੈ। ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਬਖਸ਼ਿਸ਼ ਕਰ ਰਹੇ ਆ। ਸਾਧ ਸੰਗਤ ਜੀ, ਸਾਡੇ ਪੰਜ ਕਰਮ ਇੰਦਰੇ ਹਨ ਤੇ ਪੰਜ ਗਿਆਨ ਇੰਦਰੇ ਹਨ, ਜਿਹਦੇ ਵਿੱਚ ਗਿਆਨ ਇੰਦਰਿਆਂ ਦੇ ਵਿੱਚ ਰਸਨਾ ਵੀ ਹੈ। ਰਸਨਾ ਜਿਹੜੀ ਹੈ ਉਹ ਦੋ ਕੰਮ ਕਰਦੀ ਹੈ, ਇੱਕ ਬੋਲਦੀ ਹੈ ਤੇ ਦੂਸਰਾ ਜੋ ਅਸੀਂ ਖਾਂਦੇ ਹਾਂ ਉਹਦਾ ਸਵਾਦ ਦੱਸਦੀ ਹੈ।
ਪਾਤਸ਼ਾਹ ਜੀ ਕਹਿੰਦੇ, ਭਾਈ ਦੁਨੀਆ ਦੇ ਰਸ ਕਸਾਂ ਦੇ ਵਿੱਚ ਫਸ ਕੇ ਅਕਾਲ ਪੁਰਖ ਪਰਮੇਸ਼ਰ ਦੇ ਨਾਮ ਤੋਂ ਭੁੱਲ ਜਾਂਦੀ ਹੈ। ਇਸ ਸ਼ਬਦ ਦਾ ਜੋ ਕੇਂਦਰੀ ਭਾਵ ਹੈ, ਸਤਿਗੁਰੂ ਕਹਿੰਦੇ ਅੰਮ੍ਰਿਤ ਰਸਨਾ ਪੀਓ ਪਿਆਰੀ। ਹੇ ਰਸਨਾ, ਤੂੰ ਆਤਮਿਕ ਜੀਵਨ ਦੇਣ ਵਾਲੇ ਪਰਮੇਸ਼ਰ ਦੇ ਨਾਮ ਦੇ ਰਸ ਨੂੰ ਪੀਣਾ ਕਰ। ਇਹ ਹਰ ਰਸ ਰਾਤੀ ਹੋਏ ਤ੍ਰਿਪਤਾਰੀ। ਜਦੋਂ ਸਤਿਗੁਰੂ ਦੇ ਨਾਮ ਦਾ ਰਸ ਪ੍ਰਾਪਤ ਕਰੇਗੀ, ਜਦੋਂ ਇਸ ਰਸ ਦੇ ਵਿੱਚ ਰਤੀ ਜਾਏਗੀ ਤੇ ਤੈਨੂੰ ਤ੍ਰਿਪਤੀ ਹੋਏਗੀ। ਕਿਉਂਕਿ ਜਦੋਂ ਦੁਨੀਆ ਦੇ ਰਸ ਚੱਖਦੀ ਹੈ ਨਾ ਜੀਵਾ, ਅਸੀਂ ਹੋਰ ਹੋਰ ਲੱਭਦੇ ਹਾਂ ਵੀ ਹੋਰ ਸਵਾਦ ਮਿਲੇ, ਹੋਰ ਸਵਾਦ ਮਿਲੇ, ਬੜੇ ਸਵਾਦ ਚੱਖਦੀ ਹੈ। ਪਾਤਸ਼ਾਹ ਕਹਿੰਦੇ ਇਹ ਰਸਨਾ ਤੂੰ ਅਨਰਸ ਰਾਚ ਰਹੀ, ਤੇਰੀ ਪਿਆਸ ਨਾ ਜਾਏ। ਪਿਆਸ ਨਾ ਜਾਏ ਹੋਰਤ ਕੀਤੇ, ਜਿਚਰ ਹਰਸ ਪੱਲੇ ਨਾ ਪਾਏ। ਜਿੰਨੇ ਤੱਕਰ ਪਰਮੇਸ਼ਰ ਦੇ ਨਾਮ ਦਾ ਰਸ ਨਹੀਂ ਪ੍ਰਾਪਤ ਕਰਦੀ, ਓਨੇ ਤੱਕਰ ਇਹ ਜਿਹਵਾ ਜਿਹੜੀ ਹੈ ਰੱਜ ਨਹੀਂ ਸਕਦੀ, ਤ੍ਰਿਪਤ ਨਹੀਂ ਹੁੰਦੀ। ਜਿਹਦਾ ਮੈਂ ਬੇਨਤੀ ਕੀਤੀ ਹੈ ਨਾ, ਦੋ ਕੰਮ ਕਰਦੀ। ਇੱਕ ਤਾਂ ਜੋ ਅਸੀਂ ਖਾਂਦੇ ਹਾਂ ਉਹਦਾ ਸਵਾਦ ਦੱਸਦੀ ਹੈ ਤੇ ਇੱਕ ਬੋਲਦੀ ਹੈ। ਹੁਣ ਬੱਚਾ ਜਿਹੜਾ ਹੁੰਦਾ ਨਾ ਸਾਧ ਸੰਗਤ ਜੀ, 1-2 ਸਾਲ ਦੇ ਵਿੱਚ ਬੋਲਣ ਲੱਗ ਜਾਂਦਾ। ਕੀ ਬੋਲਣਾ, ਕਦੋਂ ਬੋਲਣਾ, ਕਿੱਥੇ ਬੋਲਣਾ, ਇਹ ਸਾਰੀ ਜ਼ਿੰਦਗੀ ਲੱਗ ਜਾਂਦੀ। ਸਤਿਗੁਰੂ ਨੇ ਹਰੇਕ ਗੱਲ ਸਾਨੂੰ ਸਮਝਾਈ, ਹਰੇਕ ਗੱਲ ਦੇ ਵਿੱਚ ਸਾਨੂੰ ਸੰਪੂਰਨ ਕੀਤਾ। ਸਤਿਗੁਰੂ ਕਹਿੰਦੇ ਜਦੋਂ ਆਪਾਂ ਇਸ ਰਸਨਾ ਦੇ ਨਾਲ ਮਿੱਠਾ ਬੋਲਦੇ ਆ ਤੇ ਦੂਸਰੇ ਨੂੰ ਵੀ ਚੰਗਾ ਲੱਗਦਾ। ਜੇ ਆਪਾਂ ਫਿੱਕਾ ਬੋਲਦੇ ਆ, ਇਹਦੇ ਨਾਲ ਦੂਸਰੇ ਨੂੰ ਤਾਂ ਫਰਕ ਪੈਂਦਾ, ਆਪਣੇ ਆਪ ਨੂੰ ਵੀ ਪੈਂਦਾ। ਆਸਾ ਕੀ ਵਾਰ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਨਾਨਕ ਫਿੱਕੈ ਬੋਲਿਆ ਤਨ ਮਨ ਫਿੱਕਾ ਹੋਏ, ਫਿੱਕੋ ਫਿੱਕਾ ਸਦੀਏ ਫਿੱਕੈ ਫਿੱਕੀ ਸੋਏ। ਹੁਣ ਕਈ ਲੋਕ ਸਵਾਲ ਕਰਦੇ ਆ ਵੀ ਆਪਾਂ ਗੁਰਬਾਣੀ ਪੜ੍ਹਦੇ ਆ, ਸਾਡੇ ਤੇ ਅਸਰ ਹੋਏਗਾ?
ਗੁਰਬਾਣੀ ਸੁਣਦੇ ਹਾਂ, ਸਾਡੇ ਦੇ ਉੱਪਰ ਅਸਰ ਹੋਏਗਾ, ਕਿਉਂ ਨਹੀਂ ਹੁੰਦਾ? ਹੁਣ ਜਿਹੜੇ ਬੰਦੇ ਨਾਲ ਆਪਣੀ ਥੋੜ੍ਹੀ ਬਹੁਤੀ ਗੱਲਬਾਤ ਨਾ ਅੱਗੇ ਪਿੱਛੇ ਹੁੰਦੀ ਆ, ਉਹ ਭਾਵੇਂ ਦੂਰ ਵੀ ਖੜਾ ਰਹੇ, ਇੱਧਰੋਂ ਆਪਾਂ ਭਾਵੇਂ ਐਕਟਿੰਗ ਕਰੀ ਜਾਈਏ ਤੇ ਉੱਥੇ ਹੀ ਉਹ ਲਾਲ ਪੀਲਾ ਹੋ ਜਾਏਗਾ। ਔਰ ਸ਼ਬਦਾਂ ਦਾ ਇੰਨਾ ਅਸਰ ਹੈ, ਕਿਸੇ ਦੀ ਕਹੀ ਗੱਲ ਸਾਰੀ ਜ਼ਿੰਦਗੀ ਬੰਦਾ ਯਾਦ ਰੱਖਦਾ ਕਿ ਫਲਾਣੇ ਬੰਦੇ ਨੇ ਮੈਨੂੰ ਫਲਾਣੇ ਦੇ ਸਾਹਮਣੇ ਆਹ ਕਿਹਾ ਸੀ। ਪਰ ਮਾਫ ਕਰਨਾ, ਮੈਂ ਆਪਣੇ ਸਮੇਤ ਗੱਲ ਕਰ ਰਿਹਾ। ਅਸੀਂ ਕੀ ਸ਼ਬਦ ਸੁਣਿਆ, ਕੀ ਹੁਕਮ ਸੁਣਿਆ, ਇਹ ਬਾਹਰ ਜਾ ਕੇ ਭੁੱਲ ਜਾਂਦੇ। ਲੋਕਾਂ ਦੀਆਂ 30 30 40 40 ਸਾਲ ਦੀਆਂ ਗੱਲਾਂ ਪੁਰਾਣੀਆਂ ਵੀ ਸਾਨੂੰ ਯਾਦ ਹੈ, ਪਰ ਜੋ ਹੁਣੇ ਸ਼ਬਦ ਸੁਣਿਆ, ਜੋ 5 ਮਿੰਟ ਪਹਿਲਾਂ ਕੋਈ ਸਾਨੂੰ ਬਾਹਰ ਜਾ ਕੇ ਪੁੱਛ ਲੇ ਵੀ ਅੱਜ ਕੀ ਹੁਕਮ ਸੁਣ ਕੇ ਆਏ ਹੋ, ਸਾਨੂੰ ਯਾਦ ਨਹੀਂ ਹੈ, ਕਿਉਂਕਿ ਬਿਰਤੀ ਅਵਸਥਾ ਉੱਦਾਂ ਦੀ ਬਣ ਗਈ। ਸਤਿਗੁਰੂ ਕਹਿੰਦੇ ਭਾਈ ਰਸਨਾ ਦੇ ਨਾਲ ਜੋ ਬੋਲੇਗਾ ਉਹ ਜੀਵਨ ਦੇ ਵਿੱਚ ਉਹੀ ਬੋਲੇਗਾ ਜੋ ਤੇਰੇ ਅੰਦਰ ਹੋਏਗਾ, ਜੋ ਅਸੀਂ ਸੁਣਦੇ ਹਾਂ। ਹੁਣ ਛੋਟਾ ਜਿਹਾ ਬੱਚਾ, ਬੱਚੇ ਨੂੰ ਜੋ ਤੁਸੀਂ ਸੁਣਾਉਂਦੇ ਹੋ ਉਹ ਬੱਚਾ ਬੋਲਦਾ। ਹੁਣ ਇੱਕ ਬੱਚੇ ਨੂੰ ਤੁਸੀਂ ਜੰਮਣ ਤੋਂ ਬਾਅਦ ਉਹਨੂੰ ਬੇਸਮੈਂਟ ਵਿੱਚ ਬੰਦ ਕਰ ਦਿਓ, ਉਹਦੇ ਕੰਨ ਵਿੱਚ ਕੋਈ ਵੀ ਨਾ ਗੱਲ ਪਵੇ, ਉਹ ਬੱਚਾ ਗੂੰਗਾ ਵੀ ਹੋਵੇਗਾ ਤਾਂ ਬਹਿਰਾ ਵੀ ਹੋਵੇਗਾ। ਜੋ ਅਸੀਂ ਸੁਣਦੇ ਹਾਂ ਉਹ ਸਾਡੀ ਜ਼ੁਬਾਨ ਬੋਲਦੀ ਆ। ਸਤਿਗੁਰ ਕਹਿੰਦੇ ਬਾਣੀ ਵਿੱਚ, ਕਹਿੰਦੇ ਜਿਤ ਸੁਣੀ ਮਨ ਤਨ ਹਰਿਆ ਹੋਆ ਰਸਨਾ ਰਸ ਸਮਾਣੀ। ਉਹ ਸਾਡੀ ਜ਼ੁਬਾਨ ਬੋਲਦੀ। ਜਿਹੜਾ ਬੰਦਾ ਬਾਣੀ ਸੁਣੇਗਾ ਨਾ, ਉਹਦੇ ਮੂੰਹ 'ਚ ਵਾਹਿਗੁਰੂ ਨਿਕਲੇਗਾ। ਜਿਹਨੇ ਗਾਣੇ ਸੁਣਨੇ, ਗੱਲਾਂ ਸੁਣਨੀਆਂ, ਗਾਲਾਂ ਸੁਣਨੀਆਂ, ਤੇ ਮੂੰਹ 'ਚ ਗਾਲਾਂ ਹੀ ਨਿਕਲਣੀਆਂ। ਰਸਨਾ ਨੇ ਉਹੀ ਕੁਝ ਕਰਨਾ। ਦੁਨੀਆ ਦੇ ਸਵਾਦ ਚੱਖਦੀ ਹੈ। ਉਹ ਸਵਾਦ ਵਾਸਤੇ ਕੀ ਹੁੰਦਾ ਹੈ? ਬੰਦਾ ਕਹਿੰਦਾ ਅੱਜ ਰੋਟੀ ਘਰ ਨਹੀਂ ਖਾਣੀ, ਰੋਜ਼ ਸਵਾਦ ਖਾਂਦਾ ਹੈ, ਬਾਹਰ ਲੱਭਦਾ ਹੈ, ਉੱਥੋਂ ਵੀ ਸਵਾਦ ਹਟ ਜਾਂਦਾ, ਫਲਾਨੀ ਜਗ੍ਹਾ ਬਹੁਤ ਚੀਜ਼ ਸਵਾਦ ਮਿਲਦੀ ਹੈ। ਕਾਹਦੇ ਵਾਸਤੇ, ਕਿਹਦੇ ਪਿੱਛੇ ਲੱਗਦਾ ਹੈ? ਰਸਨਾ ਦੇ ਪਿੱਛੇ ਲੱਗਦਾ, ਇਹਨੂੰ ਸਵਾਦ ਹੀ ਨਹੀਂ ਲੱਗਦਾ ਕੁਛ। ਗੁਰੂ ਮਹਾਰਾਜ ਕਹਿੰਦੇ ਆਓ ਮੈਂ ਤੁਹਾਨੂੰ ਦੱਸਦਾ, ਤੁਸੀਂ ਤ੍ਰਿਪਤ ਹੋ ਜਾਓਗੇ, ਤੁਸੀਂ ਰੱਜ ਜਾਓਗੇ। ਅੰਮ੍ਰਿਤ ਰਸਨਾ ਪੀਓ ਪਿਆਰੀ। ਅੰਮ੍ਰਿਤ ਦਾ ਇੱਥੇ ਅਰਥ ਹੈ ਆਤਮਿਕ ਜੀਵਨ ਦੇਣ ਵਾਲਾ ਪਰਮੇਸ਼ਰ ਦਾ ਨਾਮ ਜਲ। ਇਹ ਹਰ ਰਸ ਰਾਤੀ ਹੋਏ ਤ੍ਰਿਪਤਾਰੀ। ਜਦੋਂ ਇਸ ਰਸ ਦੇ ਵਿੱਚ ਰਸੇ ਜਾਓਗੇ ਤੇ ਤੁਹਾਡੀ ਤ੍ਰਿਪਤੀ ਹੋ ਜਾਏਗੀ। ਰਹਾਉ ਆਨ ਰਸਾ ਜੇਤੇ ਤੈਂ ਚਾਖੇ। ਕਹਿੰਦੇ ਜਿੰਨੇ ਦੁਨੀਆ ਦੇ ਰਸ ਤੂੰ ਚੱਖੇ ਆ ਨਾ, ਇਦਾਂ ਦੇ ਸੰਸਾਰ ਵਿੱਚ ਲੋਕ ਹੋਏ ਆ ਸਾਧ ਸੰਗਤ ਜੀ, ਜਿਨ੍ਹਾਂ ਨੇ ਖਾਧਾ ਹੀ ਹੈ, ਲਖਨਊ ਦਾ ਇੱਕ ਨਵਾਬ ਸੀ ਤੇ ਜਿਹੜਾ ਦਿਹਾੜੀ ਵਿੱਚ 20 ਵਾਰੀ ਖਾਂਦਾ ਸੀ। ਹਕੀਮ ਰੱਖੇ ਸਨ, ਪੂੜੀ ਖਾਂਦਾ ਸੀ, ਪੇਟ ਸਾਫ਼, ਹੋਰ ਖਾਣ ਨੂੰ ਬਹਿ ਜਾਂਦਾ ਸੀ। 20 ਵਾਰੀ ਦਿਹਾੜੀ 'ਚ ਖਾਂਦਾ ਸੀ। ਪਰ ਕਈ ਲੋਕ ਖਾਣ ਵਾਸਤੇ ਜੀਂਦੇ ਆ, ਕਈ ਜੀਣ ਵਾਸਤੇ ਖਾਂਦੇ ਆ। ਫਰਕ ਤਾਂ ਥੋੜ੍ਹਾ ਹੀ ਹੈ। ਸਤਿਗੁਰੂ ਕਹਿੰਦੇ ਅਲਪਹਾਰ ਸੁਲਪ ਸੀ ਨਿੰਦਰਾ ਦਇਆ ਸਿਮਾ ਤਨ ਪ੍ਰੀਤ। ਓਨਾ ਕੁ ਖਾਣਾ ਕਿ ਜਿੰਨਾ ਕੁ ਸਾਡਾ ਜੀਵਨ ਚੱਲ ਸਕੇ। ਉਹ ਰਸਾਂ ਦੇ ਕਾਰਨ ਮਨੁੱਖ ਜਿਹੜਾ ਹੈ ਭੱਜਾ ਫਿਰਦਾ। ਹੁਣ ਜਿਹੜਾ ਭੰਵਰਾ ਹੁੰਦਾ ਨਾ, ਉਹਨੂੰ ਫੁੱਲਾਂ ਦਾ ਰਸ ਚੂਸਣ ਦੀ ਆਦਤ ਹੁੰਦੀ ਹੈ। ਕਦੇ ਸਵੇਰੇ ਜਾ ਕੇ ਦੇਖੋ, ਚਾਹੇ ਕਮਲ ਦੇ ਫੁੱਲ ਆ ਜਾਂ ਹੋਰ ਫੁੱਲ ਆ, ਉਹ ਭੰਵਰਾ ਉਹਦੇ ਵਿੱਚ ਮਰਿਆ ਪਿਆ ਹੁੰਦਾ, ਆਪਣੀ ਉਡਾਰੀ ਭੁੱਲ ਜਾਂਦਾ। ਬਥੇਰੇ ਲੋਕ ਹੋਏ ਆ ਜਿਹੜੇ ਖਾਂਦੇ ਸੀ। ਗੁਰੂ ਮਹਾਰਾਜ ਕਹਿੰਦੇ ਖਾਂਦਿਆਂ ਖਾਂਦਿਆਂ ਮੂੰਹ ਇਕੱਠਾ, ਇੱਕ ਦਿਨ ਨਾ ਦੰਦ ਘਸ ਜਾਂਦੇ ਆ, ਇੰਨਾ ਖਾ ਰਿਹਾ। ਖਾਂਦਿਆਂ ਖਾਂਦਿਆਂ ਮੂੰਹ ਇਕੱਠਾ, ਪਹਿਨਦਿਆਂ ਸਭ ਅੰਗ, ਕੱਪੜੇ ਬੰਨ ਸਬੰਨੇ ਪਾਉਂਦਾ। ਇੱਕ ਦਿਨ ਇਦਾਂ ਹੋ ਜਾਂਦਾ ਸਰੀਰ, ਉਹ ਸਰੀਰ ਦੇ ਉੱਪਰ ਕੱਪੜਾ ਟਿਕਦਾ ਹੀ ਨਹੀਂ ਹੈ। ਪਹਿਨਦਿਆਂ ਸਭ ਅੰਗ, ਇਹ ਨਹੀਂ ਆਖਿਆ ਗੁਰੂ ਮਹਾਰਾਜ ਨੇ ਖਾਓ ਨਾ, ਪਹਿਨੋ ਨਾ, ਪਰ ਕਹਿੰਦੇ ਖਾਂਦਿਆਂ ਵੀ ਪਹਿਨਦਿਆਂ ਵੀ ਰੱਬ ਨੂੰ ਯਾਦ ਰੱਖਣਾ। ਨਾਲ ਕਹਿ ਦਿੱਤਾ, ਕਹਿੰਦੇ ਖਾਂਦਿਆਂ ਖਾਂਦਿਆਂ ਮੂੰਹ ਇਕੱਠਾ, ਪਹਿਨਦਿਆਂ ਸਭ ਅੰਗ, ਧ੍ਰਿਗ ਤਿਨਾ ਕਾ ਜੀਵਿਆ ਜਿਨ ਸੱਚ ਨਾ ਲੱਗੋ ਰੰਗ। ਕਹਿੰਦੇ ਫਟਕਾਰ ਐਸੇ ਜੀਵਨ ਤੇ ਜਿਹੜੇ ਆਪਣੇ ਸਤਿਗੁਰ ਨਾਲ ਪਿਆਰ ਨਹੀਂ ਕਰਦੇ, ਦੁਨੀਆ ਦੇ ਰਸ ਚੱਖਦੇ ਆ। ਗੁਰੂ ਮਹਾਰਾਜ ਕਹਿੰਦੇ ਭਾਈ ਆਨ ਰਸਾ ਜੇਤੇ ਤਹਿ ਚਾਖੇ। ਮੈਂ ਕਹਿੰਦਾ ਜਦੋਂ ਆਪਾਂ ਅੱਜ ਦੀ ਹਾਲਤ ਦੇਖਦੇ ਹਾਂ, ਤੁਸੀਂ ਵੀ ਉਹਦੇ ਵਿੱਚ ਆ, ਮੈਂ ਵੀ, ਆਪਾਂ ਵੀ ਦੇਖਦੇ ਹਾਂ, ਤੁਸੀਂ ਵੀ ਦੇਖਦੇ ਹੋ, ਅਸੀਂ ਇੰਨਾ ਰੌਲਾ ਇਹਦੇ ਵਿੱਚ ਨਹੀਂ ਪਾਉਂਦੇ ਵੀ ਅੱਜ ਸਾਨੂੰ ਸ਼ਬਦ ਆਹ ਸੁਣਨਾ ਸੀ, ਆਹ ਸ਼ਬਦ ਨਹੀਂ ਸੁਣਾਇਆ ਗਿਆ, ਆਹ ਸ਼ਬਦ ਦੀ ਵਿਚਾਰ ਸੁਣਨੀ ਸੀ, ਨਹੀਂ ਸੁਣਾਈ। ਇਹ ਹੁੰਦਾ ਵੀ ਅੱਜ ਸਬਜ਼ੀ ਕਿਉਂ ਨਹੀਂ ਬਣਾਈ, ਅੱਜ ਖੀਰ ਕਿਉਂ ਨਹੀਂ ਬਣਾਈ, ਝਗੜਾ ਇਹਦੇ ਉੱਪਰ ਹੋ ਜਾਂਦਾ, ਕਿਉਂਕਿ ਅਸੀਂ ਹੱਲੇ ਰਸ ਸਵਾਦ ਤੱਕ ਰਹੀ ਹਾਂ। ਅੱਜ ਲੰਗਰ ਬਹੁਤ ਸਵਾਦ ਬਣਿਆ ਸੀ, ਪਰ ਕਿਹੜਾ ਸ਼ਬਦ ਸੁਣ ਕੇ ਆਏ ਹੋ, ਕਿਹੜਾ ਹੁਕਮ ਗੁਰੂ ਮਹਾਰਾਜ ਨੇ ਦਿੱਤਾ ਹੈ? ਕਿਉਂਕਿ ਉਹ ਵੀ ਸਾਡਾ ਜਿਹੜਾ ਹੋ ਗਿਆ ਨਾ, ਮਾਫ ਕਰਨਾ, ਉਹ ਵੀ ਕੰਨ ਰਸ ਹੋ ਗਿਆ। ਤੇ ਸਤਿਗੁਰੂ ਕਹਿੰਦੇ ਬਾਣੀ ਜਿਹੜੀ ਸਾਡੇ ਜੀਵਨ ਦਾ ਆਧਾਰ ਸੀ, ਜੀਵਨ ਦੇ ਵਿੱਚ ਸਾਡੇ ਬਹੁਤ ਵੱਡਾ ਬਦਲਾਅ ਆਉਣਾ ਸੀ। ਠੀਕ ਹੈ, ਗੁਰੂ ਮਹਾਰਾਜ ਨੇ ਇਸ ਕਰਕੇ ਲੰਗਰ ਦੀ ਪ੍ਰਥਾ ਆਰੰਭ ਕੀਤੀ ਵੀ ਤੁਹਾਨੂੰ ਫਿਕਰ ਨਾ ਹੋਵੇ ਵੀ ਮੈਂ ਘਰ ਜਾ ਕੇ ਰੋਟੀ ਬਣਾਉਣੀ ਹੈ, ਘਰ ਜਾ ਕੇ ਰੋਟੀ ਖਾਣੀ ਹੈ।
ਇੱਕ ਦੋ ਚੀਜ਼ਾਂ ਸੀ, ਲੰਗਰ ਸੇਵਾ ਸਿਖਾਈ ਜਾਂਦੀ ਹੈ ਵੀ ਕਿੱਦਾਂ ਭੇਦ ਭਾਵ ਖਤਮ ਕਰਕੇ ਇੱਕੋ ਜਿਹਾ ਪ੍ਰਸ਼ਾਦਾ, ਚਾਹੇ ਕੋਈ ਬਾਦਸ਼ਾਹ ਆ ਜਾਏ, ਕੋਈ ਗਰੀਬ ਆ ਜਾਏ। ਪਰ ਉਸ ਲੰਗਰ ਤੋਂ ਉੱਪਰ ਉੱਠ ਕੇ ਵੈਸੇ ਨਾ ਗੁਰੂ ਸਾਹਿਬ ਨੇ ਜਿਹੜੀ ਮਰਜ਼ਾਦਾ ਚਲਾਈ ਸੀ, ਗੁਰੂ ਅਮਰਦਾਸ ਜੀ ਨੇ ਗੋਬਿੰਦਵਾਲ ਸਾਹਿਬ ਲਿਖਿਆ ਸੀ, ਪਹਿਲੇ ਪੰਗਤ ਪਾਛੇ ਸੰਗਤ। ਤੁਸੀਂ ਆਪਣੇ ਸਰੀਰ ਦੀ ਤ੍ਰਿਪਤੀ ਕਰ ਲਓ, ਭੋਜਨ ਛਕ ਕੇ ਬੈਠੋ, ਫਿਰ ਘੰਟਾ, 2 ਘੰਟੇ, 3 ਘੰਟੇ ਜਿੰਨਾ ਬੈਠਣਾ। ਪਰ ਜੇ ਹੁਣ ਤੁਸੀਂ ਅੱਜ ਲੰਗਰ ਕਰਕੇ ਦੇਖ ਲਓ, ਪਹਿਲੇ ਪੰਗਤ ਕਰਕੇ ਦੇਖ ਲਓ, ਤੁਸੀਂ ਲੰਗਰ ਛਕ ਕੇ ਬਾਹਰੋਂ ਬਾਹਰੋਂ ਚਲੇ ਜਾਣਾ, ਬੈਠਣ ਵਾਲੇ ਘੱਟ ਹੀ ਹੋਣਗੇ। ਤੇ ਜਿੱਦਾਂ ਅਸੀਂ ਪ੍ਰਸ਼ਾਦ ਲੈ ਕੇ ਜਾਂਦੇ, ਜਿੱਦਾਂ ਲੰਗਰ ਬੰਨ੍ਹ ਕੇ ਲੈ ਕੇ ਜਾਂਦੇ ਹਾਂ, ਤੇ ਉੱਦਾਂ ਕਿਤੇ ਸ਼ਬਦ ਲੈ ਜਾਈਏ ਨਾ, ਘਰ ਜਾ ਕੇ ਦੱਸੀਏ ਵੀ ਅੱਜ ਮੈਂ ਸ਼ਬਦ ਸੁਣਿਆ, ਅੱਜ ਸਤਿਗੁਰ ਨੇ ਇਹ ਹੁਕਮ ਕੀਤਾ, ਤੇ ਕਿੰਨਾ ਬਦਲਾਅ ਆਏਗਾ। ਸਿਰਫ ਸਵਾਦ ਤੱਕ ਰਹਿ ਗਏ। ਗੁਰੂ ਮਹਾਰਾਜ ਕਹਿੰਦੇ ਆਨ ਰਸਾ ਜੇਤੇ ਤੈਂ ਚਾਖੇ। ਆ ਜਿੰਨੇ ਤੂੰ ਦੁਨੀਆ ਦੇ ਸਵਾਦ ਦੇਖਦਾ ਨਾ, ਤੇ ਅੱਜ ਤਾਂ ਫਰਕ ਕੋਈ ਨਹੀਂ ਰਿਹਾ ਨਾ, ਲੰਗਰ ਦੀ ਤਾਂ ਪ੍ਰਥਾ ਹੀ ਨਹੀਂ। ਭਾਈ ਸਾਹਿਬ ਜੀ ਬਹੁਤ ਸੋਹਣੀ ਗੱਲ ਕਰਦੇ ਆ, ਭਾਟੀਆ ਜੀ ਬੈਠੇ ਆ, ਕਹਿੰਦੇ ਜੋ ਹੋਟਲ 'ਚ ਖਾਂਦੇ ਉਹੀ ਗੁਰਦੁਆਰੇ 'ਚ ਮਿਲ ਰਿਹਾ, ਉਹੀ ਫਰਕ ਕੋਈ ਨਹੀਂ, ਮਸਾਲਿਆਂ ਦੀ ਚੀਜ਼ ਹੋਈ ਉਹੀ ਚੀਜ਼ ਹੈ, ਫਰਕ ਕੁਛ ਵੀ ਨਹੀਂ ਰਿਹਾ। ਜੇ ਅਸੀਂ ਹੋਟਲਾਂ 'ਚ ਖਾ ਰਹੇ ਹਾਂ ਉਹੀ ਗੁਰਦੁਆਰਿਆਂ ਵਿੱਚ ਖਾ ਰਹੇ ਹਾਂ। ਲੰਗਰ ਦੀ ਤਾਂ ਉਹ ਖਤਮ ਹੀ ਕਰ ਦਿੱਤੀ ਗਈ ਪ੍ਰਥਾ ਜਿਹੜੀ ਸੀ, ਦਾਲ ਫੁਲਕਾ ਤਾਂ ਖਤਮ ਹੀ ਹੋ ਗਿਆ। ਤੇ ਜੇ ਅਸਲੀ ਤੌਰ ਤੇ ਜੋ ਅੱਜ ਵੀ ਦਰਬਾਰ ਸਾਹਿਬ ਦੇ ਵਿੱਚ ਲੰਗਰ ਬਣਦਾ ਹੈ, ਜੇ ਉਹ ਬੰਦਾ ਬਿਮਾਰ ਹੀ ਨਾ ਹੋਵੇ ਉੱਦਾਂ ਦੇ ਲੰਗਰ ਖਾ, ਜੋ ਅਸਲੀ ਲੰਗਰ ਦੀ ਪ੍ਰਥਾ ਸੀ ਗੁਰੂ ਮਹਾਰਾਜ ਜੀ, ਸਿਰਫ ਸਵਾਦ ਵਾਸਤੇ ਇਹ ਕੰਮ ਕੀਤੇ ਗਏ। ਤੇ ਸਤਿਗੁਰੂ ਕਹਿੰਦੇ ਆਨ ਰਸਾ ਜੇਤੇ ਤੈਂ ਚਾਖੇ। ਆ ਜਿੰਨੇ ਤੂੰ ਦੁਨੀਆ ਦੇ ਰਸ ਚੱਖਦਾ ਨਾ, ਨਿਮਖ ਨਾ ਤ੍ਰਿਸ਼ਨਾ ਤੇਰੀ ਲਾਥੇ। ਨਿਮਖ ਕਹਿੰਦੇ ਅੱਖ ਝਮਕਣ ਜਿਤਨਾ ਸਮਾਂ, ਇੰਨੇ ਵਾਸਤੇ ਵੀ ਤੇਰੀ ਤ੍ਰਿਸ਼ਨਾ ਨਹੀਂ ਦੂਰ ਹੋ ਸਕਦੀ। ਹਰ ਰਸ ਕਾ ਤੂੰ ਚਾਖੇ ਸਾਦ। ਹਾਂ, ਜਦੋਂ ਹਰੀ ਦੇ ਨਾਮ ਦਾ ਰਸ ਦਾ ਸਵਾਦ ਚੱਖੇਗਾ, ਚਾਕਤ ਹੋਏ ਰਹੇ ਬਿਸਮਾਦ, ਉਹ ਆਨੰਦ ਆਏਗਾ। ਜਦੋਂ ਪਰਮੇਸ਼ਰ ਦੇ ਨਾਮ ਦੇ ਰੰਗ ਨੂੰ, ਪਰਮੇਸ਼ਰ ਦੇ ਪਿਆਰ ਨੂੰ ਜੀਵਨ ਦੇ ਵਿੱਚ ਪ੍ਰਾਪਤ ਕਰੇ। ਅੰਮ੍ਰਿਤ ਰਸਨਾ ਪੀਓ ਪਿਆਰੀ, ਇਹ ਹਰ ਰਸ ਰਾਤੀ ਹੋਏ ਤ੍ਰਿਪਤਾਰੀ। ਰਹਾਉ। ਹੇ ਜੀਵਾ ਤੂੰ RAM ਗੁਣ ਗਾਓ। ਹੇ ਰਸਨਾ, ਹੇ ਜੀਵਾ, ਤੂੰ ਪਰਮੇਸ਼ਰ ਦੇ ਗੁਣਾਂ ਨੂੰ ਗਾਇਨ ਕਰ। ਅਸੀਂ ਇੱਕ ਸ਼ਬਦ ਪੜ੍ਹਦੇ ਹਾਂ, ਸਾਡੀ ਜ਼ਿੰਦਗੀ ਦਾ ਹਰੇਕ ਸਬਕ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਵਿੱਚ ਹੈ।
ਜੇ ਤੁਹਾਨੂੰ ਕੋਈ ਮਿਲ ਜਾਏ ਨਾ ਸਵੇਰੇ ਤੇ ਤੁਸੀਂ ਪੁੱਛੋਗੇ ਕਿੱਥੇ ਜਾ ਰਹੇ ਹੋ, ਕੋਈ ਸਬਜ਼ੀ ਮੰਡੀ ਦੇਣ ਜਾਂਦਾ ਹੈ, ਕੋਈ ਸਬਜ਼ੀ ਲੈਣ ਜਾਂਦਾ ਹੈ, ਕੋਈ ਦੁੱਧ ਵੇਚਣ ਜਾ ਰਿਹਾ, ਕੋਈ ਦੁੱਧ ਲੈ ਕੇ ਆਇਆ। ਪਰ ਜੇ ਕੋਈ ਜੀਵਨ ਵਾਲਾ ਗੁਰਸਿੱਖ ਮਿਲ ਜਾਏ, ਭਾਈ ਕਿੱਥੋਂ ਆਏ ਹੋ? ਉਹ ਕਹਿਣ ਲੱਗਾ ਮੈਂ ਦੋ ਕੰਮ ਘਰ ਕੀਤੇ ਤੇ ਦੋ ਕੰਮ ਗੁਰਦੁਆਰੇ ਜਾ ਕੇ ਕਰਨੇ। ਉਹ ਕਿਹੜੇ ਕੰਮ ਹਨ? ਅੰਤਰ ਗੁਰ ਆਰਾਧਨਾ, ਜੇਵਾ ਜਪ ਗੁਰ ਨਾਉ। ਕਿਉਂਕਿ ਸਾਡੀ ਮਰਿਆਦਾ ਗੁਰ ਸਤਿਗੁਰ ਕਾ ਜੋ ਸਿੱਖ ਅਖਾਏ ਸੋ ਭਲਕੇ ਉੱਠ ਹਰ ਨਾਮ ਧਿਆਵੇ। ਉੱਠਦਿਆਂ ਸਾਰ ਜਿੱਥੇ ਬੈਠੇ ਆ ਨਾ, ਉਸ ਪਲੰਘ ਤੇ ਬਹਿ ਕੇ ਸਿਮਰਨ ਕਰਨਾ, ਉਹਦਾ ਸ਼ੁਕਰ ਕਰਨਾ। ਜੇ ਆਪਾਂ ਅੱਜ ਦੇ ਸਮੇਂ ਵਿੱਚ ਦੇਖਦੇ ਨਾ, ਡਾਕਟਰ ਵੀ ਕਹਿੰਦੇ ਇੱਕਦਮ ਨਹੀਂ ਉੱਠਣਾ, ਉੱਠ ਕੇ ਬੈਠੋ ਥੋੜ੍ਹੀ ਦੇਰ। ਤੇ ਜਦੋਂ ਸਤਿਗੁਰੂ ਕਹਿ ਰਿਹਾ ਤੇ ਸਾਡੇ ਭਲੇ ਵਾਸਤੇ ਹੀ ਹੈ ਨਾ ਵੀ ਸਿਮਰਨ ਵੀ ਕਰ ਲਓ ਬੈਠ ਕੇ, ਬੈਠ ਕੇ ਅੰਤਰ ਮੁਖੀ ਹੋ ਕੇ ਅੰਤਰ ਗੁਰ ਆਰਾਧਨਾ, ਫਿਰ ਇਸ਼ਨਾਨ ਕਰਕੇ ਨਿਤਨੇਮ ਕਰੋ, ਜੇਵਾ ਜਪ ਗੁਰ ਨਾਉ, ਫਿਰ ਨਿਤਨੇਮ ਕਰਨਾ। ਇਹ ਜਿਹੜਾ ਨਿਤਨੇਮ ਹੈ ਇਹ ਸਾਡਾ ਹੋਮਵਰਕ ਹੈ। ਅਸੀਂ ਇਹਨੂੰ ਕਰਕੇ ਗੁਰਦੁਆਰਿਆਂ ਦੇ ਵਿੱਚ ਆ ਕੇ ਕੀਰਤਨ ਹੁੰਦਾ, ਉੱਥੇ ਆ ਕੇ ਗੁਟਕਾ ਲੈ ਕੇ ਬੈਠ ਗਏ। ਤੁਸੀਂ ਆਮ ਗੁਰਦੁਆਰਿਆਂ ਦੀ ਗੱਲ ਛੱਡੋ, ਦਰਬਾਰ ਸਾਹਿਬ ਚਲੇ ਜਾਓ, ਉੱਥੇ ਕੀਰਤਨ ਹੋ ਰਿਹਾ, ਅਰਦਾਸ ਹੋ ਰਹੀ ਹੈ, ਹੁਕਮਨਾਮਾ ਹੋ ਰਿਹਾ, ਉਹਨਾਂ ਨੂੰ ਪਾਠ ਕਰਨ ਨੂੰ ਕੋਈ ਲੈਣਾ ਦੇਣਾ ਨਹੀਂ ਹੈ। ਉਸ ਗੁਟਕਾ ਭਾਵੇਂ ਘਰ ਪਾਠ ਕੀਤਾ ਨਾ ਹੋਵੇ, ਉੱਥੇ ਜਾ ਕੇ ਗੁਟਕਾ ਲੈ ਕੇ ਸੁਖਮਨੀ ਸਾਹਿਬ ਦਾ ਕੋਈ ਕਰ ਰਿਹਾ, ਨਿਤਨੇਮ ਕਰ ਰਿਹਾ। ਇਹ ਸਾਡਾ ਕਲਾਸ ਵਰਕ ਸੀ, ਇੱਥੇ ਅਸੀਂ ਬੈਠ ਕੇ ਸਿੱਖਣਾ ਸੀ। ਹੋਮਵਰਕ ਜਿਹੜਾ ਹੋਮ ਘਰ ਦੇ ਵਿੱਚ ਕਰਨਾ ਸੀ। ਕੀ ਕੀਤਾ? ਕਹਿੰਦੇ ਅੰਤਰ ਗੁਰ ਆਰਾਧਨਾ, ਜੇਵਾ ਜਪ ਗੁਰ ਨਾਉ। ਫਿਰ ਆਏ ਗੁਰੂ ਗ੍ਰੰਥ ਸਾਹਿਬ ਜੀ ਦੇ ਕੋਲ, ਨੇਤਰੀ ਸਤਿਗੁਰ ਪੇਖਣਾ, ਵੀ ਸਤਿਗੁਰੂ ਦੇ ਦਰਸ਼ਨ ਕੀਤੇ ਤੇ ਬੈਠ ਕੇ ਸਰਬਣੀ ਸੁਣਨਾ ਗੁਰ ਨਾਉ, ਫਿਰ ਕੰਨਾਂ ਦੇ ਨਾਲ ਸਤਿਗੁਰੂ ਦੀ ਬਾਣੀ ਨੂੰ ਸਰਵਣ ਕਰਨਾ। ਕੀ ਹੋਏਗਾ? ਸਤਿਗੁਰ ਸੇਤੀ ਰਤਿਆ ਦਰਗਾਹ ਪਾਈਏ ਠਾਉ, ਕਹੋ ਨਾਨਕ ਕਿਰਪਾ ਕਰੇ ਜਿਸ ਨੂੰ ਇਹ ਬਥ ਦੇ, ਜਗ ਮੈਂ ਊਤਮ ਕਾਢੀਐ ਬਿਰਲੇ ਕੇਈ ਕੇ। ਬਹੁਤ ਭਾਗਾਂ ਵਾਲੇ ਬਿਰਲੇ ਹਨ। ਸਤਿਗੁਰੂ ਕਹਿੰਦੇ ਭਾਈ ਪਰਮੇਸ਼ਰ ਦੇ ਨਾਮ ਨੂੰ ਜਪਣਾ ਕਰ, ਪਰਮੇਸ਼ਰ ਦੇ ਨਾਮ ਦੇ ਨਾਲ ਜਦੋਂ ਜਪੇਗਾ ਤੇ ਕੀ ਪ੍ਰਾਪਤ ਹੋਏਗਾ? ਹੇ ਜੀਵੇ ਤੂੰ RAM ਗੁਣ ਗਾਓ, ਨਿਮਖ ਨਿਮਖ ਹਰ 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 ਧਿਆਓ। ਨਿਮਖ ਨਿਮਖ ਹਰ ਸਮੇਂ ਪਰਮੇਸ਼ਰ ਨੂੰ ਧਿਆਉਣਾ ਕਰੋ। ਆਣ ਨਾ ਸੁਣੀਏ ਕਤਹੂੰ ਜਾਈਏ, ਕਹਿੰਦੇ ਫਿਰ ਹੋਰ ਨਾ ਸੁਣੋ ਕੁਛ। ਅੱਜ ਕੱਲ੍ਹ ਕੀ ਕਰਦੇ ਹੋ? ਅੱਜ ਕੱਲ੍ਹ ਉਹ ਕੰਨਾਂ ਦੇ ਵਿੱਚ ਟੂਟੀਆਂ ਲਾਈਆਂ ਹੁੰਦੀਆਂ, ਉਹ ਗਾਣੇ ਲਾਏ ਹੁੰਦੇ, ਗੰਦਗੀ ਸੁਣਦੇ ਆ। ਸਤਿਗੁਰ ਨੇ ਕਿਹਾ ਬਾਣੀ ਵਿੱਚ, ਕਹਿੰਦੇ ਗੰਦਣ ਵੈਣ ਰਤਾ ਹਿਤਕਾਰੀ ਸ਼ਬਦੇ ਸੁਰਤ ਨਾ ਆਏ। ਐਕਸੀਡੈਂਟ ਹੋ ਜਾਂਦੇ ਲੋਕਾਂ ਨੂੰ, ਪਤਾ ਹੀ ਨਹੀਂ ਲੱਗਦਾ ਵੀ ਕਿਤੇ ਆਵਾਜ਼ ਆਉਂਦੀ, ਕੰਨਾਂ 'ਚ ਤਾਂ ਗੰਦ ਲਾਇਆ ਹੋਇਆ ਸੀ। ਗੰਦਣ ਵੈਣ ਰਤਾ ਹਿਤਕਾਰੀ, ਕਿੰਨਾ ਅੱਜ ਨੁਕਸਾਨ ਹੋ ਰਿਹਾ। ਜਿਹੜੇ ਲੋਕ ਅੱਜ ਕੱਲ੍ਹ ਉਹ ਸੈਲਫੀਆਂ ਖਿੱਚਦੇ ਆ, ਪਿੱਛੇ ਹੁੰਦੇ ਹੁੰਦੇ ਕਿੱਥੇ ਕਿੱਥੇ ਡਿੱਗ ਜਾਂਦੇ ਆ, ਮਰਦੇ ਆ। ਸਤਿਗੁਰ ਨੇ ਹਰੇਕ ਚੀਜ਼ ਨਾਲ ਸਾਨੂੰ ਸਮਝਾਇਆ। ਕਹਿੰਦੇ ਆਣ ਨਾ ਸੁਣੀਏ ਕਤਹੂੰ ਜਾਈਏ। ਜਦੋਂ ਆਏ ਆ ਤੇ ਸਤਿਗੁਰ ਦੀ ਬਾਣੀ ਨੂੰ ਸੁਣੀਏ, ਨਾ ਫਿਰ ਕਿਤੇ ਹੋਰ ਮਨ ਲੈ ਕੇ ਜਾਈਏ। ਆਣ ਨਾ ਸੁਣੀਏ ਕਤਹੂੰ ਜਾਈਏ, ਸਾਧ ਸੰਗਤ ਵਡ ਭਾਗੀ ਪਾਈਏ। ਜਦੋਂ ਸੰਗਤ ਵਿੱਚ ਆਏ ਆ ਤੇ ਵੱਡੇ ਭਾਗਾਂ ਨਾਲ ਮਿਲਦੀ ਆ, ਤੇ ਫਿਰ ਆਣ ਨਾ ਸੁਣੀਏ ਕਤਹੂੰ ਜਾਈਏ, ਫਿਰ ਮਨ ਨੂੰ ਟਿਕਾ ਲਈਏ। ਜਿੱਦਾਂ ਆਪਾਂ ਤਨ ਕਰਕੇ ਬੈਠੇ ਆ, ਉੱਦਾਂ ਮਨ ਕਰਕੇ ਵੀ ਸਾਡਾ ਟਿਕਾਊ ਬਣ ਜਾਏ, ਮਨ ਦੇ ਵਿੱਚ ਸਾਵਧਾਨਤਾ ਆ ਜਾਏ। ਆਣ ਨਾ ਸੁਣੀਏ ਕਤਹੂੰ ਜਾਈਏ, ਸਾਧ ਸੰਗਤ ਵਡ ਭਾਗੀ ਪਾਈਏ। ਆਠ ਪਹਿਰ ਜਿਹਵੇ ਆਰਾਧ, ਅੱਠੇ ਪਹਿਰ, ਚਾਰ ਪਹਿਰ ਦਿਨ ਤੇ ਚਾਰ ਪਹਿਰ ਰਾਤ, ਇੱਕ ਪਹਿਰ 3 ਘੰਟੇ ਦਾ ਹੁੰਦਾ। ਆਠ ਪਹਿਰ ਜਿਹਵੇ ਆਰਾਧ, ਪਾਰ ਬ੍ਰਹਮ ਠਾਕੁਰ ਅਗਾਧ। ਕਿਹਨੂੰ ਆਰਾਧਣਾ? ਉਹ ਪਾਰ ਬ੍ਰਹਮ ਜਿਹੜਾ ਅਗਾਧ ਹੈ, ਜਿਹਦਾ ਕਥਨ ਹੀ ਨਹੀਂ ਹੋ ਸਕਦਾ। ਤੇ ਕੀ ਹੋਏਗਾ? ਈਹਾ ਊਹਾ ਸਦਾ ਸੁਹੇਲੀ, ਤੂੰ ਹਰੇਕ ਸਮੇਂ ਸੁਖੀ ਰਹੇਂਗੀ। ਹਰ ਗੁਣ ਗਾਵਤ ਰਸਨ ਅਮੋਲੀ, ਜਦੋਂ ਹਰੀ ਦੇ ਗੁਣ ਗਾਏਗੀ ਇਹ ਰਸਨਾ ਅਮੋਲ ਹੋ ਜਾਏਗੀ। ਅਮੋਲ ਦਾ ਭਾਵ ਹੈ ਕਿ ਲੋਕ ਤੇਰੇ ਗੱਲਾਂ ਨੂੰ ਸੁਣਨਗੇ। ਸੁਣਦੇ ਨਾ ਗੁਰੂ ਨਾਨਕ ਪਾਤਸ਼ਾਹ ਜੀ ਜਿਸ ਵੇਲੇ ਬੋਲਦੇ ਆ ਜਾਂ ਗੁਰੂ ਸਾਹਿਬ ਬੋਲਦੇ ਆ, ਉਹ ਰਸਨਾ ਬੜੀ ਅਮੋਲ ਹੋ ਗਈ। ਸਾ ਰਸਨਾ ਧੰਨ ਧੰਨ ਹੈ ਮੇਰੀ ਜਿੰਦੜੀਏ, ਹਰ ਗੁਣ ਗਾਵੇ ਪ੍ਰਭ ਕੇਰੇ ਨਾਮ, ਜਿਹੜੇ ਪ੍ਰਭੂ ਦੇ ਗੁਣ ਗਾਉਂਦੀ। ਹਰ ਗੁਣ ਗਾਵਤ ਰਸਨ ਅਮੋਲੀ, ਬਨਸਪਤ ਮੌਲੀ ਫਲ ਫੁੱਲ ਪੇਡੇ। ਪੇਡੇ ਦਾ ਅਰਥ ਹੁੰਦਾ ਪੇੜ, ਦਰਖਤ। ਜਿੱਦਾਂ ਬਨਸਪਤੀ ਮੌਲੀ ਹੁੰਦੀ ਹੈ, ਜਿਹੜੇ ਦਰਖਤ ਹੁੰਦੇ ਆ ਉਹਨਾਂ ਨੂੰ ਫਲ ਫੁੱਲ ਲੱਗਦੇ ਆ, ਇਸੇ ਤਰ੍ਹਾਂ ਜਿਹੜੇ ਪਰਮੇਸ਼ਰ ਦੇ ਨਾਮ ਦੇ ਵਿੱਚ ਰਤ ਜਾਂਦੇ ਆ, ਕਹਿੰਦੇ ਹਰ ਰਸ ਰਾਤੀ ਬਹੁਰ ਨਾ ਛੋਡੇ, ਉਹ ਫਿਰ ਪਰਮੇਸ਼ਰ ਨੂੰ ਜਪਦੇ ਆ। ਵੀ ਇਸ ਜਿਹਵਾ ਦੇ ਨਾਲ ਹੋਰ ਕੋਈ ਨਹੀਂ ਜਪਦੇ, ਇੱਕੋ ਪਰਮੇਸ਼ਰ। ਜਪੋ ਤਾਂ ਇੱਕੋ ਨਾਮਾ, ਅਵਰ ਨਿਰਾਫਲ ਕੰਮ।
ਗੁਰੂ ਮਹਾਰਾਜ ਕਹਿੰਦੇ ਨੇ, ਮਨ ਸੰਪਟ ਜਿਤ ਸਤ ਸਰ ਨਹਾਵਣ ਭਾਵਨ ਭਾਤੀ ਤ੍ਰਿਪਤ ਕਰੇ। ਉਹ ਪਰਮੇਸ਼ਰ ਅਕਾਲ ਪੁਰਖ ਨੇ ਰਹਿਮਤ ਕੀਤੀ, ਸਾਡੇ ਤੇ ਬਖਸ਼ਿਸ਼ ਕੀਤੀ। ਰਸਨਾ ਨਾਮ ਜਪੋ ਤਬ ਮਥੀਏ, ਇਨ ਬਿਧ ਅੰਮ੍ਰਿਤ ਪਾਵ। ਪਰਮੇਸ਼ਰ ਅਕਾਲ ਪੁਰਖ ਦੇ ਨਾਮ ਨੂੰ ਇਸ ਰਸਨਾ ਨਾਲ ਜਪਣਾ। ਆਨ ਨਾ ਰਸ ਕਸ ਲਵੇ ਨਾ ਲਾਈ, ਉਹ ਫਿਰ ਹੋਰ ਕਿਸੇ ਰਸ ਕਸ ਦੇ ਵਿੱਚ ਜੀਵਾ ਨਹੀਂ ਲੱਗਦੀ। ਕਹੋ ਨਾਨਕ ਗੁਰ ਭਏ ਹੈ ਸਹਾਈ, ਉਹਨਾਂ ਦੇ ਉੱਪਰ ਗੁਰੂ ਕਿਰਪਾ ਕਰਦਾ, ਉਹਨਾਂ ਦੇ ਉੱਪਰ ਗੁਰੂ ਬਖਸ਼ਿਸ਼ ਕਰਦਾ। ਪਾਤਸ਼ਾਹ ਜੀ ਕਹਿੰਦੇ, ਭਾਈ ਅੰਮ੍ਰਿਤ ਰਸਨਾ ਪੀਓ ਪਿਆਰੀ, ਹੇ ਰਸਨਾ, ਹੇ ਜੀਵਾ, ਤੂੰ ਆਤਮਿਕ ਜੀਵਨ ਦੇਣ ਵਾਲੇ ਪਰਮੇਸ਼ਰ ਦੇ ਨਾਮ ਜਲ ਨੂੰ ਪ੍ਰਾਪਤ ਕਰ। ਜਦੋਂ ਇਹਨੂੰ ਪ੍ਰਾਪਤ ਕਰੇਂਗੀ ਤੇ ਤੈਨੂੰ ਬਹੁਤ ਕੁਝ ਪ੍ਰਾਪਤ ਹੋਏਗਾ। ਫਿਰ ਆਖਰ ਵਿੱਚ ਬੇਨਤੀ ਕਰ ਰਿਹਾ, ਇਹ ਦੋ ਕੰਮ ਕਰਦੀ ਜਿਹਵਾ ਜਿਹੜੀ, ਇੱਕ ਜੋ ਅਸੀਂ ਖਾਂਦੇ ਹਾਂ ਉਹਦਾ ਸਵਾਦ ਦੱਸਦੀ ਹੈ ਤੇ ਇੱਕ ਰਸਨਾ ਬੋਲਦੀ ਹੈ। ਕੀ ਬੋਲਣਾ, ਕਦੋਂ ਬੋਲਣਾ, ਕਿਵੇਂ ਬੋਲਣਾ। ਆ 2 ਸਾਲ ਵਿੱਚ ਬੱਚਾ ਬੋਲਣ ਲੱਗ ਜਾਂਦਾ, ਸਾਰੀ ਜ਼ਿੰਦਗੀ ਲੱਗ ਜਾਂਦੀ ਹੈ। ਕਿਵੇਂ ਬੋਲਣਾ, ਕਦੋਂ ਬੋਲਣਾ, ਕਿੱਦਾਂ ਬੋਲਣਾ, ਕਿੱਥੇ ਬੋਲਣਾ, ਰਹਿ ਜਾਂਦਾ ਬੰਦਾ। ਤੇ ਸਤਿਗੁਰੂ ਮਹਾਰਾਜ ਕਹਿੰਦੇ, ਭਾਈ ਉਹ ਪਰਮੇਸ਼ਰ ਅਕਾਲ ਪੁਰਖ ਨੇ ਸਾਡੇ ਤੇ ਕਿਰਪਾ ਕੀਤੀ, ਬਖਸ਼ਿਸ਼ ਕੀਤੀ। ਜੇ ਉਹਦੇ ਨਾਲ ਜੁੜਨਾ ਨਾ, ਉਹ ਪਰਮੇਸ਼ਰ ਕਿੱਦਾਂ ਦਾ ਹੈ? ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੋਰਾ, ਹਉ ਸੰਭਲ ਥੱਕੀ ਜੀ ਉਹ ਕਦੇ ਨਾ ਬੋਲੇ ਕੌਰਾ। ਇੱਕ ਬੰਦਾ ਨਾ ਬੱਸ ਦੇ ਵਿੱਚ ਗੋਲੀਆਂ ਵੇਚ ਰਿਹਾ ਸੀ ਤੇ ਆਵਾਜ਼ ਦੇ ਰਿਹਾ ਸੀ ਕਿ ਮੇਰੇ ਕੋਲੋਂ ਨਿੰਮ ਤੋਂ ਬਣੀਆਂ ਹੋਈਆਂ ਕੌੜੀਆਂ ਗੋਲੀਆਂ ਹਨ, ਜੇ ਕਿਸੇ ਨੂੰ ਫਿੰਸੀ ਫੋੜਾ ਹੋਇਆ ਤੇ ਉਹ ਲੈ ਕੇ ਖਾ ਸਕਦਾ ਹੈ, 10 ਰੁਪਈਏ ਦਾ ਪੈਕਟ ਹੈ। ਇੱਕ ਵਾਰੀ ਇੱਦਾਂ ਬੋਲ ਦਿੱਤਾ, ਫਿਰ ਦੂਸਰੀ ਵਾਰ ਬੋਲਦਾ ਹੈ, ਮੇਰੇ ਕੋਲ ਨਿੰਮ ਤੋਂ ਬਣੀਆਂ ਹੋਈਆਂ ਕੌੜੀਆਂ ਗੋਲੀਆਂ ਹਨ, ਜੇ ਕਿਸੇ ਨੂੰ ਫਿੰਸੀ ਫੋੜਾ ਹੋਇਆ ਤੇ ਲੈ ਸਕਦਾ, ਨਹੀਂ ਤਾਂ ਕੱਲ੍ਹ ਕੋਹੜੇ ਹੋ ਕੇ ਮਰੋਗੇ, ਨਹੀਂ ਤਾਂ ਕੱਲ੍ਹ ਕੋਹੜੇ ਹੋ ਕੇ ਮਰੋਗੇ। ਇੱਕ ਬੰਦਾ ਬੈਠਾ ਸੀ ਦਾਨਾ ਪੁਰਸ਼, ਉਹਨੇ ਆਖਿਆ, ਭਾਈ ਇੱਕ ਤੇਰੀਆਂ ਗੋਲੀਆਂ ਕੌੜੀਆਂ, ਇੱਕ ਤੇਰੀ ਜ਼ਬਾਨ ਕੌੜੀ, ਤੇ ਤੇਰੇ ਕੋਲ ਮਿਸ਼ਰੀ ਵੀ ਹੋਵੇਗੀ ਨਾ, ਉਹ ਵੀ ਕਿਸੇ ਨੇ ਨਹੀਂ ਖਰੀਦਣੀ। ਪਹਿਲਾਂ ਬੋਲਣਾ ਸਿੱਖ ਕੇ ਆ। ਤੇ ਜੇ ਉਹ ਬੰਦਾ ਜੇ ਵਧੀਆ ਬੋਲ ਸਕਦਾ, ਇਹ ਵੀ ਨਹੀਂ ਗੁਰੂ ਮਹਾਰਾਜ ਨੇ ਆਖਿਆ ਵੀ ਅੰਦਰੋਂ ਕੁਛ ਹੋਰ ਤੇ ਮੂੰਹ ਤੇ ਕੁਛ ਹੋਰ ਬੋਲਦਾ, ਅੰਦਰੋਂ ਬਾਹਰੋਂ ਇੱਕ, ਜੋ ਜ਼ਬਾਨ ਤੇ ਬੋਲਣਾ। ਤੇ ਮੈਂ ਤਾਂ ਹਮੇਸ਼ਾ ਬੇਨਤੀ ਕਰਦਾ, ਜਦੋਂ ਬੋਲਣਾ ਬੋਲਣਾ ਚਾਹੀਦਾ। ਇਹ ਸਤਿਗੁਰੂ ਬਾਬੇ ਨੇ ਸਿਖਾਇਆ, ਸੱਚ ਬੋਲੋ ਤੇ ਡਰੋ ਨਾ ਵੀ ਲੋਕ ਨਾ ਨਾਰਾਜ਼ ਹੋ ਜਾਣ। ਕਹਿੰਦੇ ਸੱਚ ਕੀ ਬਾਣੀ ਨਾਨਕ ਆਖੇ, ਸੱਚ ਸੁਣਾਏ ਸੀ ਸੱਚ ਕੀ ਬੇਲਾ। ਤੇ ਬਾਅਦ ਵਿੱਚ ਕਹਿਣਾ ਲਓ ਮੈਂ ਤਾਂ ਬੋਲਣਾ ਸੀ, ਇੱਦਾਂ ਨਹੀਂ ਹੋਣਾ ਚਾਹੀਦਾ, ਇੱਦਾਂ ਹੋਣਾ ਚਾਹੀਦਾ। ਨਹੀਂ ਭਾਈ, ਤੇਰਾ ਵੀ ਫਰਜ਼ ਹੈ, ਤੇ ਸਤਿਗੁਰੂ ਮਹਾਰਾਜ ਕਹਿੰਦੇ ਭਾਈ ਇਹ ਸਾਨੂੰ ਪਰਮੇਸ਼ਰ ਨੇ ਕਿਰਪਾ ਕੀਤੀ ਹੈ ਤੇ ਇਸ ਰਸਨਾ ਦੇ ਨਾਲ ਪਰਮੇਸ਼ਰ ਦੇ ਨਾਮ, ਅਕਾਲ ਪੁਰਖ ਦੇ ਨਾਮ ਆਤਮਿਕ ਅੰਮ੍ਰਿਤ ਨੂੰ ਪ੍ਰਾਪਤ ਕਰੋ। ਅੰਮ੍ਰਿਤ ਰਸਨਾ ਪੀਓ ਪਿਆਰੀ, ਹਰ ਰਸ ਰਾਤੀ ਹੋਏ ਤ੍ਰਿਪਤਾਰੀ। ਜਦੋਂ ਪਰਮੇਸ਼ਰ ਦੇ ਨਾਮ ਦੇ ਰਸ ਵਿੱਚ ਰਤੇ ਜਾਏਗੀ ਤੇ ਇਹ ਰਸਨਾ ਜਿਹੜੀ ਹੈ ਉਹ ਤ੍ਰਿਪਤ ਹੋ ਜਾਏਗੀ, ਫਿਰ ਇਹ ਦੁਨੀਆ ਦੇ ਰਸਾਂ ਤੋਂ ਉੱਪਰ ਹੋ ਜਾਏਗੀ। ਉਹਨੇ ਦੁਨੀਆ ਤੋੜੇ ਬੰਦਣਾ, ਅੰਨ ਪਾਣੀ ਥੋੜਾ ਖਾਇਆ। ਤੇ ਉਹ ਰਸਾਂ ਵਿੱਚ ਨਹੀਂ, ਉਹ ਇਸ ਸਵਾਦ ਵਿੱਚ ਆ ਜਾਏਗੀ। ਤੇ ਉਹ ਨਹੀਂ ਦੇਖੇਗੀ ਲੰਗਰ ਵਿੱਚ ਕੀ ਬਣਿਆ, ਅੱਜ ਲੰਗਰ ਸਵਾਦ ਨਹੀਂ ਬਣਿਆ, ਤੇ ਉਹ ਦੇਖੇਗੀ ਅੱਜ ਸ਼ਬਦ ਕੀ ਸੁਣਿਆ, ਅੱਜ ਸ਼ਬਦ ਦਾ ਰਸ ਕਿੰਨਾ ਆਇਆ। ਤੇ ਉਹ ਆਪ ਖਾਏਗਾ ਤੇ ਘਰ ਜਾ ਕੇ ਵੀ ਵੰਡੇਗਾ। ਤੇ ਜਦੋਂ ਆਪਾਂ ਬੰਨ੍ਹ ਬੰਨ੍ਹ ਕੇ ਲੈ ਕੇ ਜਾਂਦੇ ਨਾ ਲੰਗਰ, ਇੱਦਾਂ ਫਿਰ ਸ਼ਬਦ ਬੰਨ੍ਹ ਕੇ ਆਪਣੇ ਪੱਲੇ ਆਪਣੇ ਬੱਚਿਆਂ ਨੂੰ ਦੱਸੀਏ, ਆਪਣੇ ਗਵਾਂਢੀਆਂ ਨੂੰ ਦੱਸੀਏ, ਲੋਕਾਂ ਨੂੰ ਦੱਸੀਏ, ਭਾਈ ਇਹ ਅੱਜ ਸ਼ਬਦ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤਾ। ਤੇ ਬਹੁਤ ਭਾਗਾਂ ਵਾਲੇ ਆਪ ਜੀ ਜਿਨ੍ਹਾਂ ਦੇ ਉੱਪਰ ਸਤਿਗੁਰ ਦੀ ਕਿਰਪਾ ਹੈ। ਇੰਨੀਆਂ ਬੇਨਤੀਆਂ ਆਪ ਜੀ ਨੇ ਪ੍ਰਵਾਨ ਕਰਨੀਆਂ। ਬੁਲਾਓ ਫਤਿਹ, ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ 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 ਜੀ।